Ready, start. ਦੂਜਿਆਂ ਨਾਲ ਪਿਆਰ ਅਤੇ ਨਿਮਰਤਾ ਨਾਲ ਹੌਲੀ ਬੋਲੋ ਡੰਡੀ। ਦੂਸਰਿਆਂ ਦੀਆਂ ਗੱਲਾਂ ਨੂੰ ਧਿਆਨ ਨਾਲ ਸੁਣੋ ਡੰਡੀ। ਉਹਨਾਂ ਦੀਆਂ ਕਮਜ਼ੋਰੀਆਂ ਨੂੰ ਸਮਝੋ ਡੰਡੀ। ਮਨੋਸਥਿਤੀ ਨੂੰ ਸਮਝੋ ਡੰਡੀ। ਹਮੇਸ਼ਾ ਇਹੀ ਸੋਚ ਕੇ ਜੋ ਚੰਗਾ ਮਾੜਾ ਕਰਮ ਕਰਦਾ ਹੈ, ਉਹ ਹੀ ਉਸ ਦਾ ਕਰਮ ਬਣਦਾ ਹੈ ਅਤੇ ਉਹ ਹੀ ਉਸ ਦਾ ਫਲ ਭੁਗਤਦਾ ਹੈ ਡੰਡੀ। ਜੋ ਮੈਂ ਕੀਤਾ ਉਹ ਮੇਰਾ ਕਰਮ, ਜੋ ਦੂਜੇ ਨੇ ਕੀਤਾ ਉਹ ਦੂਜੇ ਦਾ ਕਰਮ ਡੰਡੀ। ਇਸ ਲਈ ਜੋ ਤੁਹਾਨੂੰ ਗੁੱਸੇ ਕ੍ਰੋਧ ਨਾਲ ਬੋਲਦਾ ਹੈ, ਉਹ ਉਸੇ ਦਾ ਕਰਮ ਬਣਦਾ ਹੈ ਡੰਡੀ। ਇਸ ਲਈ ਦੂਜਿਆਂ ਦੇ ਗੁੱਸੇ ਨੂੰ ਨਜ਼ਰਅੰਦਾਜ਼ ਕਰਨਾ ਸਿੱਖੋ ਡੰਡੀ। ਮਨ 'ਤੇ ਨਾ ਲਗਾਓ ਡੰਡੀ। ਜੇਕਰ ਗੁੱਸਾ ਮਨ 'ਤੇ ਲਾਵਾਂਗੇ ਤਾਂ ਸਾਡਾ ਨੁਕਸਾਨ ਹੋਵੇਗਾ ਡੰਡੀ। ਗੁੱਸਾ ਕਰਨ ਨਾਲ ਸਾਡੀ ਸਰੀਰਕ ਅਤੇ ਆਤਮਿਕ ਸ਼ਕਤੀ ਘਟਦੀ ਹੈ ਡੰਡੀ। ਕੋਈ ਗਲਤ ਕੰਮ ਨਾ ਕਰੋ ਡੰਡੀ। ਦੂਜਿਆਂ ਨਾਲ ਧੀਰਜ, ਸ਼ਾਂਤੀ ਅਤੇ ਪ੍ਰੇਮ ਪਿਆਰ ਨਾਲ ਬੋਲੋ ਅਤੇ ਵਿਹਾਰ ਕਰੋ ਡੰਡੀ। ਸਥਿਰਤਾ ਨਾਲ ਬੈਠਣ ਦਾ ਅਭਿਆਸ ਕਰੋ ਡੰਡੀ। ਅਜਿਹਾ ਕਰਨ ਨਾਲ ਤੁਹਾਡੀ ਆਤਮਿਕ ਅਤੇ ਸਰੀਰਕ ਸ਼ਕਤੀ ਵਧੇਗੀ ਡੰਡੀ। ਕੋਈ ਗਲਤ ਕੰਮ ਕਰਦਾ ਹੈ, ਕਰੀ ਜਾਣ ਦੇਵੋ, ਪਰੰਤੂ ਤੁਸੀਂ ਠੀਕ ਕੰਮ ਕਰਨਾ ਨਾ ਛੱਡੋ ਡੰਡੀ। ਮੂੰਹ ਤੋਂ ਸੋਚ ਸਮਝ ਕੇ ਘੱਟੋ ਘੱਟ ਸ਼ਬਦ ਬੋਲੋ, ਕਿਉਂ ਜੋ ਮੂੰਹ ਵਿੱਚੋਂ ਨਿਕਲੇ ਸ਼ਬਦ ਕਦੇ ਵਾਪਸ ਨਹੀਂ ਹੁੰਦੇ ਡੰਡੀ। ਮਾਤਾ ਪਿਤਾ ਅਤੇ ਵੱਡਿਆਂ ਦਾ ਸਨਮਾਨ ਕਰੋ, ਕਿਉਂ ਜੋ ਉਹ ਸਾਡੀ ਭਲਾਈ ਲਈ ਸੋਚਦੇ, ਕਰਦੇ ਅਤੇ ਕਹਿੰਦੇ ਹਨ ਡੰਡੀ। ਦੂਸਰਿਆਂ ਉੱਤੇ ਰਾਜ ਕਰਨ ਦੀ ਥਾਂ ਖੁਦ ਉੱਤੇ ਰਾਜ ਕਰਨਾ ਸਿੱਖੋ ਡੰਡੀ। ਖੁਦ ਦੀ ਪਹਿਚਾਣ ਕਰੋ ਡੰਡੀ। ਪਹਿਲਾਂ ਖੁਦ ਅਨੁਸ਼ਾਸਨ ਵਿੱਚ ਰਹੋਗੇ, ਫਿਰ ਹੀ ਬੱਚੇ ਅਨੁਸ਼ਾਸਨ ਵਿੱਚ ਰਹਿਣਗੇ ਡੰਡੀ।
ਬੱਚਿਆਂ ਨੂੰ ਚੰਗੇ ਸੰਸਕਾਰ ਦੇਵੋ ਡੰਡੀ। ਖੁਸ਼ ਅਤੇ ਸੁਖੀ ਰਹਿਣ, ਬਿਮਾਰੀਆਂ ਤੋਂ ਬਚਣ ਲਈ ਸੱਚ ਅਤੇ ਧਰਮ ਦਾ ਪਾਲਣ ਕਰੋ ਡੰਡੀ। ਹਮੇਸ਼ਾ ਚੰਗੇ ਕਰਮ ਕਰੋ, ਕਿਉਂ ਜੋ ਮਨੁੱਖ ਨੂੰ ਆਪਣੇ ਕਰਮਾਂ ਦਾ ਫਲ ਜ਼ਰੂਰ ਮਿਲਦਾ ਹੈ ਡੰਡੀ। ਕਹਾਵਤ ਹੈ ਕਿ ਜੈਸਾ ਬੀਜੋਗੇ ਤੈਸਾ ਵੱਢੋਗੇ ਡੰਡੀ। ਕਦੇ ਵੀ ਲੋਕਾਂ ਦੀ ਆਲੋਚਨਾ ਤੋਂ ਨਾ ਡਰੋ ਡੰਡੀ। ਬਿਨਾਂ ਮਤਲਬ ਲੋੜ ਤੋਂ ਵੱਧ ਕਿਸੇ ਦੀ ਪ੍ਰਸ਼ੰਸਾ ਨਾ ਕਰੋ ਡੰਡੀ। ਤੁਹਾਡਾ ਸੱਚਾ ਮਿੱਤਰ ਉਹ ਹੁੰਦਾ ਹੈ ਜੋ ਤੁਹਾਡੀ ਸਹੀ ਆਲੋਚਨਾ ਕਰਦਾ ਹੈ ਡੰਡੀ। ਸਦਾ ਧਰਮ ਅਤੇ ਸੱਚ ਦਾ ਪਾਲਣ ਕਰੋ ਡੰਡੀ। ਆਪਣੀ ਸੋਚ 'ਤੇ ਅੜੇ ਰਹੋ ਡੰਡੀ।